ਨਮः। ਹਸਤਕ ਪ੍ਰਖਸ਼ਾਲਨਮ ਮਧੁਸੂਦਨਾय ਨਮੋ ਨਮः। ਉਪਸਥਾਂ ਗਤੋ ਪਿਵ ਯਾ ਸਮਰੇ ਪੰਡਰੀਕਾક્ષं च ਬਾह्याभ्यन्तरा ਰੇ ਪਰ ਭਗਤ ਰੋ ਪਾਪ ਲਗੇ ਨਾ ਕੋਈ। ਬੋਲ ਸਾਚੇ ਦਰਬਾਰ ਕੀ।
ਆ ਆ ਦੇਵੀ ਆ ਗਈ।
ਹੱਥ ਲਾਓ ਦੇਵੀ, ਦੋਹੇ ਹੱਥ ਲਾ ਲਓ। ਜੈ ਹੋ।
ਦੇਖੀ, ਇਹਦੇ ਵਿੱਚ ਪਾ ਦੇ, ਪੱਲਾ ਕਰਕੇ ਵਿੱਚ ਪਾ ਦੇ।
ਬੋਲ ਸਾਚੇ ਦਰਬਾਰ ਕੀ।
ਭੀਮ ਸੈਨ ਜੀ। ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਸਾਡਾ ਦਸ
ਲੰਗਰ ਜਾ ਰਿਹਾ, ਕਿੱਥੇ ਜਾ ਰਿਹਾ, ਕਿਹਨਾਂ ਕਿਹਨਾਂ?
ਸਾਡਾ ਇਹ ਦਸਵਾਂ ਲੰਗਰ ਹੈ ਜੀ। ਮਹਾਮਾਈ ਦੀ ਕਿਰਪਾ ਨਾਲ, ਦਿੜ੍ਹਬਾ ਨਗਰ ਦੀ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸਵਾਂ ਵਿਸ਼ਾਲ ਭੰਡਾਰਾ ਲ- ਔਲਾਂ ਟੋਭੇ ਲਾਇਆ ਜਾ ਰਿਹਾ ਜੀ। ਇੱਕੋ ਤੋਂ ਲੈ ਕੇ ਅਸ਼ਟਮੀ ਤੱਕ ਚੱਲੂਗਾ। ਸਾਰੇ ਭਗਤਾਂ ਨੂੰ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਮੱਖਣ, ਲੱਸੀ ਤੁਰਤ ਵਰਤਦਾ ਹੈ। ਸਾਰੇ ਨਗਰ ਦਾ ਪੂਰੇ ਸਹਿਯੋਗ ਹੈ। ਨਗਰ ਦੀ ਸੁੱਖ ਸ਼ਾਂਤੀ ਲਈ, ਨਗਰ ਦੇ ਭਲੇ ਲਈ ਸਾਰਿਆਂ ਦੇ ਲੰਗਰ ਲੱਗਦੇ ਨੇ। ਮਹਾਮਾਈ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਨਗਰ 'ਚ ਸੁੱਖ ਸ਼ਾਂਤੀ ਬਖਸ਼ੇ। ਲੋਕਾਂ ਦਾ ਤਾਂ ਇਹੀ ਹੈ ਜੀ, ਆਪਾਂ ਜੋ ਵੀ ਆਪਾਂ ਧਰਮ ਕਰਮ ਕਰਦੇ ਆ, ਆਪਣੇ ਧਰਮ ਕਰਮ ਆਪਾਂ ਨੂੰ ਦਿੜਬੇ ਦੇ ਧਰਮ ਕਰਮਾਂ 'ਚ ਬਹੁਤ ਅੱਗੇ ਹੈ। ਦੇਖੋ, ਸਾਰਿਆਂ ਨੂੰ ਆਪਾਂ ਸੁੱਖ ਸ਼ਾਂਤੀ ਦਿੜਬੇ 'ਚ ਬਣੀ ਰਹਿੰਦੀ ਹੈ, ਜੋ ਕਿ ਤਿਲ ਤਿਲ ਸਭ ਦਾ ਵੱਲੋਂ ਲੱਗ ਕੇ ਉਹ ਲੰਗਰ ਲਾਇਆ ਜਾਂਦਾ ਹੈ, ਉਹਦੇ ਨਾਲ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਨੈਣਾ ਦੇਵੀ ਦਰਬਾਰ ਕੌਲਾਂ ਵਾਲੇ ਟੋਬੇ ਤੇ ਦਿੜਵੇ ਵਾਲਿਆਂ ਵੱਲੋਂ ਦਿੜਵੇ ਵਾਲਿਆਂ ਦੀ ਧਰਮਸ਼ਾਲਾ ਦੇ ਵਿੱਚ ਬਹੁਤ ਹੀ ਵਿਸ਼ਾਲ ਲੰਗਰ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਸਾਰੇ ਹੀ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਮਾਤਾ ਰਾਣੀ ਦੇ ਭਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਲਗਾਇਆ ਜਾ ਰਿਹਾ ਹੈ, ਜੋ ਕਿ ਪਹਿਲੇ ਨਵਰਾਤੇ ਤੋਂ ਲੈ ਕੇ ਮਹਾਰਾਣੀ ਦੇ ਨੌਵੇਂ ਨਵਰਾਤੇ ਤੱਕ ਇਹ ਲੰਗਰ ਚੱਲੂ। ਬਹੁਤ ਵਧੀਆ ਉਪਰਾਲਾ ਸਾਰੇ ਹੀ ਸ਼ਹਿਰ ਵਾਸੀਆਂ ਦਾ। ਮਹਾਰਾਣੀ ਸਾਰੇ ਹੀ ਸ਼ਹਿਰ ਵਾਸੀਆਂ ਤੇ ਸੁੱਖ ਸ਼ਾਂਤੀ ਬਣਾਈ ਰੱਖੇ ਅਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਲੰਗਰ ਦੇ ਵਿੱਚ ਦਾਨ ਦੇਣ।
ਇਹ ਦਸਵਾਂ ਲੰਗਰ ਹੈ। ਹਰ ਸਾਲ ਬੜੀ ਧੂਮਧਾਮ ਨਾਲ ਸਾਰੇ ਨਗਰ ਚੋਂ, ਸਾਰੀ ਮੰਡੀ ਦੇ ਵਿੱਚੋਂ ਕੌਲਾਂ ਦੇ ਟੋਭੇ ਤੇ ਬਹੁਤ ਵੱਡਾ ਵਿਸ਼ਾਲ ਲੰਗਰ ਲਗਾਇਆ ਜਾ ਰਿਹਾ ਹੈ, ਜਿੱਥੇ ਅੱਠ ਦਿਨ, ਅੱਠ ਦਿਨ ਲੱਗਦਾ ਜੀ, ਅੱਠ ਦਿਨ ਲੰਗਰ ਲ- ਚੱਲਦਾ ਹੈ। ਚੌਵੀ ਘੰਟੇ ਹਰ ਟਾਈਮ ਹਰ ਚੀਜ਼ ਦਾ ਲੰਗਰ, ਸ- ਮੱਕੀ ਦੀ ਰੋਟੀ, ਸਰੋਂ ਦਾ ਸਾਗ, ਲੱਸੀ, ਮੱਖਣੀ, ਬਹੁਤ ਵਧੀਆ ਲੰਗਰ ਚੱਲਦਾ। ਬਹੁਤ ਹਰ ਸਾਲ ਬਹੁਤ ਉੱਦਮੀ ਬੱਚੇ ਬਹੁਤ ਮਿਹਨਤ ਕਰਕੇ ਬਹੁਤ ਵਧੀਆ ਲੰਗਰ ਚਲਾਉਂਦੇ ਨੇ।
ਹਾਂਜੀ ਵੀਰ ਜੀ, ਜੈ ਮਾਤਾ ਦੀ। ਨੈਣਾ ਦੇਵੀ ਦਾ ਇਹ ਲੰਗਰ ਦਸਵਾਂ ਲੰਗਰ ਹੈ ਜੀ। ਮੱਕੀ ਰੋਟੀ, ਸਰੋਂ ਦਾ ਸਾਗ ਸਾਰੇ ਨਗਰ ਦੇ ਸਹਿਯੋਗ ਨਾਲ ਜਾਂਦਾ ਹੈਗਾ। ਵੀ ਇੰਨਾ ਸਹਿਯੋਗ ਆ ਸਾਰੇ ਨਗਰ ਦਾ। ਇਹ ਦਸਵਾਂ ਲੰਗਰ ਹੈਗਾ। ਅੱਡਾ ਝੰਡਾ ਕੱਢਿਆ ਹੋਇਆ ਕੌਲਾਂ ਟੋਭੇ, ਕੀਰਤਪੁਰ, ਕੌਲਾਂ ਟੋਭਾ ਔਰ ਸਾਰੇ ਆਲੇ ਦੁਆਲੇ ਲੋਕ ਰੋਟੀ ਖਾ ਕੇ ਜਾਂਦੇ ਨੇ। ਸਾਗ, ਮੱਕੀ ਰੋਟੀ ਉੱਥੇ ਇੰਨਾ ਮਸ਼ਹੂਰ ਆ। ਆਪਾਂ ਜਦੋਂ ਗਿਆਰਾਂ ਵਜੇ ਇਹ ਲੰਗਰ ਸਟਾਰਟ ਕਰਦੇ ਆ ਤਾਂ ਪਹਿਲਾਂ ਲੋਕ ਖੜੇ ਹੁੰਦੇ ਨੇ ਲਾਈਨਾਂ 'ਚ ਲੱਗੇ। ਇੰਨਾ ਟੇਸਟੀ, ਇੰਨਾ ਸਵਾਦ, ਇੰਨਾ ਅੰਮ੍ਰਿਤ ਪਾ ਕੇ ਇਹ ਮਹਾਰਾਣੀ ਦਾ ਲੰਗਰ ਚੱਲਦਾ ਹੈਗਾ। ਸਾਰੇ ਨਗਰ ਦੇ ਸਹਿਯੋਗ ਨਾਲ ਲੰਗਰ ਲਾਇਆ ਜਾਂਦਾ ਹੈਗਾ। ਇਹ ਧਰਮਸ਼ਾਲਾ ਲਾਲਾ ਸਰੂਪ ਚੰਦ ਦੀ ਮਾਤਾ ਸ਼ਾਂਤੀ ਦੇਵੀ ਇਹਨਾਂ ਦੇ ਪੁੱਤਰਾਂ ਨੇ ਬਣਾਈ ਸੀ, ਰਾਮਫਲ ਜੀ ਤੇ ਯੋਗਰਾਜ ਜੀ ਤੇ ਰਾਮ ਸਾਈ ਜੀ ਤੇ ਹੈਪੀ ਜੀ। ਇਹ ਚਾਰੇ ਪੁੱਤਰਾਂ ਨੇ ਰਲ ਕੇ ਇਹ ਧਰਮਸ਼ਾਲਾ ਸਾਨੂੰ ਬਣਵਾ ਕੇ ਦਿੱਤੀ ਹੈ ਇਹਨਾਂ ਨੇ। ਇਹਨਾਂ ਦਾ ਬਹੁਤ ਬਹੁਤ ਵੱਡਾ ਯੋਗਦਾਨ ਹੈਗਾ। ਇਹ ਆਈ ਵਾਰੀ ਸਾਨੂੰ ਬਹੁਤ ਵੱਡਾ ਯੋਗਦਾਨ ਦਿੰਦੇ ਨੇ। ਨਗਰ ਦਾ ਬਹੁਤ ਵੱਡਾ ਯੋਗਦਾਨ ਹੈ। ਮਾਤਾ ਨੈਣਾ ਦੇਵੀ ਲੰਗਰ ਦੇ ਹੱਥ ਰੱਖੇ, ਮਾਤਾ ਨੈਣਾ ਦੇਵੀ ਨਗਰ ਦੇ ਹੱਥ ਰੱਖੇ। ਜੈ ਕਾਰਾ ਮਾ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।